ਬਾਈ ਜੀ, ਜੇ ਆਉਂਦੇ ਆ ਯਾਰ, ਪਿੰਡ ਵਾਲਿਆਂ ਦੀ ਜ਼ਮੀਰ ਮਰੀ ਆ।
ਕੱਲ ਨੂੰ ਤਾਂ ਪ੍ਰੋਗਰਾਮ ਆ, ਕੱਲ ਨੂੰ।
ਅਸੀਂ ਸਤਿਕਾਰ ਕਰਦੇ ਆ, ਅਸੀਂ ਸਤਿਕਾਰ ਯਿਸੂ ਮਸੀਹ ਦਾ ਵੀ ਕਰਦੇ ਆ ਤੇ ਅਸੀਂ ਸਰਸੇ ਵਾਲਿਆਂ ਦਾ ਵੀ ਕਰਦੇ ਆ। ਅਸੀਂ ਅੱਜ ਤੱਕ ਕਿਸੇ ਨੂੰ ਮਾੜਾ ਕਿਹਾ ਨਹੀਂ, ਪਰ ਜੇ ਸਾਡੇ ਸ਼ਹੀਦੀ ਦਿਨਾਂ 'ਚ ਜੇ ਕੋਈ ਡੀਜੇ ਲਾਊਗਾ, ਅਸੀਂ ਅ, ਜ- ਸਾਨੂੰ ਤਾਂ ਠੇਸ ਪਹੁੰਚੂਗੀ ਸਾਡੇ।
ਵੀ ਸਾਡਾ ਕੋਈ ਸਿੱਖਾਂ ਦਾ ਬੰਦਾ ਨਹੀਂ ਕੋਈ ਬੋਲੂਗਾ, ਪਰ ਜੇ ਉਹ ਫੇਰ ਵੀ ਯਾਰ ਜੇ ਸਿਰ ਆ ਕੇ ਹਨਾ ਆਪਾਂ ਨੂੰ ਕਰਦੇ ਆ, ਜੇ ਕੋਈ ਘਰੇ ਆ ਕੇ ਆਪਾਂ ਨੂੰ ਇਦਾਂ ਗੱਲ ਕਰਦਾ, ਫੇਰ ਯਾਰ ਵੀ ਔਖਾ ਹੋ ਜਾਂਦਾ। ਆਪਣੇ ਪਿੰਡ ਦੇ ਵਿੱਚ ਕੋਈ ਇਦਾਂ ਦੀ ਸ਼ਰਾਰਤਬਾਜ਼ੀ ਨਾ ਹੋਵੇ।
ਸਾਨੂੰ ਲੈ ਜਾਓ ਜਾਂ ਥਾਣੇ ਰਾਤ ਕਟਾ ਦਿਓ।
ਗੱਲ
ਠੀਕ ਹੈ।
ਤੁਸੀਂ ਇੱਕ ਨੰਬਰ ਪੱਕੇ ਵੀ, ਚਾਰ ਨੰਬਰ
ਗੱਲ ਦੀ ਨਹੀਂ, ਆਵਾਜ਼ ਦਬਾਉਣ।
ਵੀ ਪਿੰਡ 'ਚ ਕੋਈ ਵੀ ਬੰਦਾ ਸ਼ਰਾਰਤੀ, ਕੋਈ ਵੀ ਬੰਦਾ ਸ਼ਰਾਰਤ ਕਰ ਜੇ, ਸ਼ਰਾਰਤੀ ਅਨਸਰ, ਤੋਂ ਸਾਰੇ ਪਿੰਡ ਨੂੰ ਮੁੜ ਕੇ ਗੱਲ ਭੁਗਤਣੀ ਪੈਂਦੀ ਆ। ਅੱਗੇ ਦੇਖਿਆ ਆਪਾਂ ਉਦੋਂ ਜਦੋਂ ਡੇਰਾ ਪ੍ਰੇਮੀਆਂ ਨਾਲ ਹੋਇਆ ਸੀ ਮੈਟਰ, ਬਹੁਤ ਔਖਾ ਮੁੜ ਕੇ ਇਹ ਚੀਜ਼ ਤੇ ਆਪਾਂ ਕਾਬੂ ਕੀਤਾ ਸੀ।
ਕ੍ਰਿਸਮਸ ਦੀਆਂ ਯਾਤਰਾਵਾਂ ਨੂੰ ਲੈ ਕੇ, ਡੀਜੇ ਲਾਉਣ ਨੂੰ ਲੈ ਕੇ Faridkot ਜ਼ਿਲ੍ਹੇ ਦੇ ਪਿੰਡ ਪੱਕਾ ਦੇ ਵਿੱਚ ਸਿੱਖ ਸੰਗਤ ਤੇ ਮਸੀਹੀ ਭਾਈਚਾਰਾ ਆਹਮੋ ਸਾਹਮਣੇ। ਇੱਥੇ ਡੀਜੇ ਲਗਾ ਕੇ ਕ੍ਰਿਸਮਸ ਦੀ ਯਾਤਰਾ ਕੱਢਣ ਦਾ ਵਿਰੋਧ ਕੀਤਾ ਗਿਆ ਤੇ ਉਹਨਾਂ ਨੂੰ ਅਪੀਲ ਕੀਤੀ ਗਈ ਮਸੀਹੀ ਭਾਈਚਾਰੇ ਨੂੰ ਕਿ ਉਹ ਡੀਜੇ ਲਾਉਣ ਦੀ ਜਗ੍ਹਾ ਕਿਸੇ ਦੇ ਘਰ ਵਿੱਚ ਜਾਂ ਚਰਚ ਦੇ ਵਿੱਚ ਧਾਰਮਿਕ ਰਸਮਾਂ ਕਰ ਲੈਣ ਤੇ ਕ੍ਰਿਸਮਸ ਮਨਾ ਲੈਣ, ਪਰ ਇਸ ਤਰ੍ਹਾਂ ਗਲੀਆਂ ਦੇ ਵਿੱਚ ਡੀਜੇ ਲਾ ਕੇ ਨਾ ਆਉਣ। ਇਸ ਸੰਬੰਧੀ ਬਾਬਾ ਮਨਪ੍ਰੀਤ ਸਿੰਘ ਨੇ ਸਿੱਖ ਸੰਗਤ ਦੀ ਅਗਵਾਈ ਕਰਦਿਆਂ ਪਿੰਡਾਂ ਦੇ ਵਿੱਚ ਹੋਕੇ ਵੀ ਦਵਾਏ ਆ ਤੇ ਕਿਹਾ ਹੈ ਕਿ ਉਹ ਕ੍ਰਿਸਮਸ ਆ ਜਿਹੜੀ, ਉਹ ਆਪਣੇ ਅੰਦਰ ਜਾਂ ਘਰ ਦੇ ਵਿੱਚ ਜਾਂ ਗਿਰਜਾ ਘਰ ਦੇ ਵਿੱਚ ਮਨਾਉਣ ਤੇ ਗਲੀਆਂ ਦੇ ਵਿੱਚ ਡੀਜੇ ਲਾ ਕੇ ਕ੍ਰਿਸਮਸ ਨਾ ਮਨਾਉਣ। ਤੇ ਨਾਲ ਦੀ ਨਾਲ ਉਹਨਾਂ ਕਿਹਾ ਹੈ ਕਿ ਜੇ ਅਜਿਹਾ ਕੀਤਾ ਗਿਆ ਤੇ ਫਿਰ ਪੰਚਾਇਤਾਂ ਵੱਲੋਂ ਉਹ ਮਸੀਹੀ ਭਾਈਚਾਰੇ ਦਾ ਇਸ ਪ੍ਰੋਗਰਾਮ ਦਾ ਵਿਰੋਧ ਕਰਨਗੇ।
ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਹੁੰਦੀ ਜੇ ਕੋਈ ਹੁੰਦੀ ਵੀ ਆ, ਫਿਰ ਆਪਾਂ ਹੁਣ ਜ਼ਿੰਮੇਵਾਰ ਬੰਦਾ ਉਹਨਾਂ ਨੂੰ ਦੱਸਤੀ ਇਹ ਗੱਲ, ਠੀਕ ਨਹੀਂ?
ਚਲੋ ਆਪਣੇ ਪਿੰਡਾਂ 'ਚ ਨਾ ਆਉਣ ਜੀ, ਡੀਜੇ ਨਾ ਲਾਉਣ ਹਨਾ ਬਸ।
ਹੁਣ ਚਾਚੀ ਤੁਸੀਂ ਖੜੇ ਆ ਮੈਂਬਰ ਪੰਚਾਇਤ ਤੋਂ, ਆਪਣਾ ਤਾਂ ਫਰਜ਼ ਇਹੀ ਬਣਦਾ ਹੈ ਕਿ ਪਿੰਡ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ
ਤੁਸੀਂ ਸਵੇਰੇ ਮਤਾ ਪਵਾ ਦਿਓ ਜੀ ਉਹਨਾਂ ਦਾ, ਮਤਾ ਪਵਾ ਕੇ ਲੌਸਮੈਂਟ ਕਰਵਾ ਦਿਓ।
ਹਾਂ, ਐਵੇਂ ਕਰਾਂਗੇ, ਸਵੇਰੇ ਕਰਾਂਗੇ।
ਸ਼ਰਾਰਤੀ
ਤੁਸੀਂ ਸਾ ਤਿੰਨਾਂ
ਇਹ
ਅਨਸਰ ਕੋਈ ਵੀ।
ਪੰਚਾਇਤਾਂ
ਕਹਿੰਦੇ ਨਾ ਵੀ ਅੱਜ ਆਉਣਾ, ਸੁਬਾਹ ਉਹਨਾਂ ਨੇ।
ਸਵੇਰੇ ਨੀ ਨਾ, ਰਾਤ ਦਾ ਟਾਈਮ
ਕਿੰਨਾਂ ਨੇ ਜੀ?
ਅੱਜ ਰਾਤ ਨੂੰ ਆਉਣਾ
ਅੱਜ ਰਾਤ ਨੂੰ
ਆ ਯਾਰ, ਗੱਲ ਤਾਂ ਰਾਤ
ਤਿੰਨ ਵਜੇ ਜੀ,
ਆਉਣਾ ਹੈ
ਨੂੰ ਗਿਆਰਾਂ ਵਜੇ ਜਾਂਦੇ ਹੁੰਦੇ ਆ
ਦੋ ਵਜੇ ਤਿੰਨ ਵਜੇ
ਤੇ
ਯਾਰ, ਬਾਰਾਂ ਵਜੇ
ਆਉਂਦੇ ਆ।
ਫਿਰ ਹੁਣ ਮਤਾ ਤਾਂ ਤੜਕੇ ਹੀ ਪਊਗਾ।
ਦਿਨ ਚੜ੍ਹਨਾ। ਗੱਲ ਤਾਂ ਇਹ ਆ, ਉਹ ਕਹਿੰਦਾ ਆਵਾਜ਼ ਹੁਣ ਦਵਾਓ, ਦਵਾਉਣ ਦਾ ਤਾਂ ਹੁਣ ਫਾਇਦਾ,
ਹੁਣ ਸਾਰੇ ਮੈਂਬਰ ਪੰਚਾਇਤ ਇਕੱਠੇ ਕਰਾਂਗੇ।
ਲੋ ਬਾਬਾ
ਕੱਲ ਨੂੰ
ਜੇ ਆਉਂਦੇ
ਬਾਬੇ ਨੂੰ ਕਹੇ
ਦਵਾਉਣ ਦਾ ਕੀ ਫਾਇਦਾ? ਕੱਲ ਨੂੰ ਤਾਂ ਪ੍ਰੋਗਰਾਮ ਹੀ ਕਰ ਲੈਣਾ।
ਬਾਈ ਜੀ, ਜੇ ਆਉਂਦੇ ਆ ਯਾਰ, ਪਿੰਡ ਵਾਲਿਆਂ ਦੀ ਜ਼ਮੀਰ ਮਰੀ ਆ ਬਸ।
ਕੱਲ ਨੂੰ ਤਾਂ ਪ੍ਰੋਗਰਾਮ ਆ, ਕੱਲ ਨੂੰ ਤਾਂ
ਅਸੀਂ
ਗੁਰਮੀਤ ਬਾਈ, ਤੁਸੀਂ
ਕਰ ਹੀ ਲੈਣਾ, ਗੱਲ ਤਾਂ
ਸਤਿਕਾਰ ਕਰਦੇ
ਲੌਸਮੈਂਟ ਕਰਵਾ ਦਿਓ,
ਇਹ ਆ।
ਆ, ਅਸੀਂ ਸਤਿਕਾਰ ਯਿਸੂ ਮਸੀਹ ਦਾ ਵੀ ਕਰਦੇ ਆ ਤੇ ਅਸੀਂ ਸਰਸੇ ਵਾਲਿਆਂ ਦਾ ਵੀ ਕਰਦੇ ਆ।
ਲੌਸਮੈਂਟ ਕਰਵਾ
ਅਸੀਂ
ਉਹ ਤਾਂ ਕਹਿੰਦਾ ਮੇਰੀ
ਨਹੀਂ ਲੌਸ
ਅੱਜ ਤੱਕ ਕਿਸੇ ਨੂੰ ਮਾੜਾ ਕਿਹਾ ਨਹੀਂ,
ਗੱਲ ਹੋਈ ਵੀ ਆ ਯਾਰ, ਸੀਪਾ ਕਹਿੰਦਾ
ਕੌਣ ਕਹਿੰਦਾ?
ਪਰ ਜੇ ਸਾਡੇ ਸ਼ਹੀਦੀ ਦਿਨਾਂ 'ਚ ਜੇ ਕੋਈ ਡੀਜੇ ਲਾਊਗਾ, ਅਸੀਂ ਅ, ਜ- ਸਾਨੂੰ ਤਾਂ ਠੇਸ ਪਹੁੰਚੂਗੀ,
ਸੀਪਾ ਕਹਿੰਦਾ ਕਿ ਨਹੀਂ ਕੋਈ ਆਉਂਦਾ।
ਨਹੀਂ, ਕਿਹਦੇ ਨਾਲ ਗੱਲ ਹੋਈ ਆ?
ਸਾਡੇ ਤਾਂ ਹਿਰਦੇ ਵਲੂੰਧਰੇ ਗਏ ਯਾਰ।
ਕੀ ਪਤਾ।
ਸਾਨੂੰ ਲੈ ਜਾਓ ਜਾਂ ਥਾਣੇ ਰਾਤ ਕਟਾ ਦਿਓ। ਠੀਕ ਹੈ।
ਗੱਲ ਦੀ ਨਹੀਂ ਆਪਾਂ ਗੱਲ
ਮੈਂ ਤੁਸੀਂ ਇੱਕ ਨੰਬਰ
ਤੇ
ਕਰਦੇ ਬਈ, ਗੱਲ ਦੀ ਨਹੀਂ, ਆਵਾਜ਼ ਦਵਾਉਣ ਆਪਾਂ ਹੁਣ ਤਾਂ ਦਵਾ ਸਕਦੇ ਹਾਂ ਆਵਾਜ਼, ਹਜੇ ਕੀ ਟਾਈਮ ਆ।
ਪੱਕੇ ਵੀ, ਚਾਰ ਨੰਬਰ ਪੱਕੇ ਵੀ।
ਗੱਲ ਤਾਂ ਇਹ ਕਰਦੇ ਆਪਾਂ ਗੁਰਦੁਆਰੇ ਹੁਣ ਆਵਾਜ਼ ਦੇ ਜੇ ਆਪਦਾ ਕਰਨਗੇ ਤਾਂ
ਨਹੀਂ, ਉਹ ਕਹਿੰਦਾ ਸਰਪੰਚ ਨਾਲ ਗੱਲ, ਉਹਦਾ ਸਰਪੰਚ ਕਹਿੰਦਾ ਮੇਰੇ ਨਾਲ ਗੱਲ ਹੋਈ, ਡੀਜੇ ਲਾਉਂਦਾ ਹੀ ਨਹੀਂ ਕੋਈ, ਫਿਰ ਉਹਦਾ ਕੀ ਕਰੀਏ?
ਹਾਂ, ਵੀ ਡੀਜੇ ਜੇ ਕੋਈ ਲਾਊਗਾ ਵੀ ਮੰਨ ਕੇ ਚੱਲੋ।
ਯਾਰ ਆਵਾਜ਼ ਦਵਾਉਣ ਦਾ ਤਾਂ ਕੋਈ ਹੱਕ ਨਹੀਂ, ਆਵਾਜ਼ ਦਿੱਤੀ ਜਾਊ ਗੁਰਦੁਆਰੇ ਤਾਂ ਕੋਈ ਚੱਕ- ਚੱਕਰ ਨਹੀਂ ਬਈ।
ਆਵਾਜ਼ ਕਿੱਧਰ ਗਿਆ ਉਹ ਬੰਦਾ?
ਗੱਲ ਤਾਂ ਆਪਾਂ ਇਹ ਕਰਦੇ ਆ, ਫਿਰ ਅਗਲੇ ਨੂੰ ਤਾਂ ਪਤਾ ਲੱਗ ਜੂਗਾ ਬੰਦਿਆਂ ਨੂੰ ਵੀ ਬਈ ਆਵਾਜ਼ ਦਿੱਤੀ ਸੀ ਇਹਨਾਂ ਨੇ, ਫਿਰ ਵੀ ਪ੍ਰੋਗਰਾਮ ਕਰ ਲਿਆ, ਫਿਰ ਕੀ ਫਾਇਦਾ?
ਹਾਂ, ਲੌਸਮੈਂਟ ਕਰਾ
ਗੱਲ ਤਾਂ ਇਹ ਕਰਦੇ ਆ ਆਪਾਂ।
ਤੇ ਆਵਾਜ਼ ਦਵਾ ਦੋ ਬਈ ਗੁਰਦੁਆਰੇ ਵੀ, ਫਿਰ
ਹਾਂ, ਠੀਕ ਹੈ ਨਾ?
ਆਵਾਜ਼ ਦਵਾ ਦਿਓ, ਕੋਈ ਨਹੀਂ, ਬੰਦੇ ਜਾ ਕੇ ਦਵਾਏ ਹੁਣ ਆਵਾਜ਼।
ਗੁਰਦੁਆਰੇ ਵੀ ਸ਼ਾਂਤੀ ਬਣਾ ਕੇ ਰੱਖਣੀ, ਕੋਈ ਧਰਮ ਆ ਭਾਈ, ਕੋਈ ਕੋਈ ਹਾਂ ਜੀ, ਕੋਈ ਤਾਂ ਰੌਲਾ ਰੱਪਾ ਨਹੀਂ ਪਾਉਣਾ, ਬਸ ਠੀਕ ਹੈ।
ਵੀ ਭਾਈ ਜੋ ਕੋਈ ਵੀ ਗੱਲਬਾਤ ਹੈਗੀ ਕਰਕੇ ਸਾਂਝੇ ਤੌਰ ਤੇ ਪਹਿਲਾਂ ਫੈਸਲਾ ਕਰਕੇ ਫੇਰ।
ਯਾਰ ਅਸੀਂ, ਮੇਰੀ ਗੱਲ ਸੁਣੋ, ਅਸੀਂ ਲੌਸਮੈਂਟ ਦਿੱਤੀ ਹੈ। ਇੱਕ ਮਿੰਟ ਵੀਰ, ਚਰਚ ਵਾਲਿਆਂ ਨੂੰ ਮਾੜਾ ਲਫ਼ਜ਼ ਬੋਲਿਆ ਹੈ?
ਨਹੀਂ, ਕਿਸੇ ਨੂੰ ਨਹੀਂ।
ਅਸੀਂ ਭਰਾ ਕਿਹਾ ਨਾ ਆਪਣੇ, ਤੇ ਉਹੀ ਬੇਨਤੀ ਗੁਰਦੁਆਰੇ ਆ, ਉਹੀ ਅਸੀਂ ਕਰਤੀ।
ਮੇਰੀ ਮੇਰੀ ਗੱਲ ਪੰਚਾਇਤ ਕੋਈ
ਇੱਕ ਮਿੰਟ ਮਨਪ੍ਰੀਤ,
ਚਲੋ ਇੱਕ ਸਿੱਖ ਨਾਗਰਿਕ ਹੋਣ ਦੇ ਕਰਕੇ ਸਰ ਮੈਂ
ਇੱਕ ਇੱਕ ਮਿੰਟ,
ਮਨਪ੍ਰੀਤ ਸਰ ਦੀ ਗੱਲ ਸੁਣ ਲਈਏ।
ਕਰਤੀ ਬੇਨਤੀ ਬਸ।
ਹਾਂਜੀ
ਤੁਸੀਂ ਵੀ ਸਿੱਖ, ਇਹ ਵੀ ਸਿੱਖ ਤੇ ਮੈਂ ਵੀ ਸਿੱਖ ਹੀ ਆ, ਠੀਕ ਹੈ ਨਾ?
ਬਿਲਕੁਲ
ਇਹਨਾਂ ਦੇ ਸਿੱਖ ਪਾਸੇ ਕੋਈ ਨਹੀਂ ਹੈਗਾ, ਜਿੰਨੇ ਭਾਈਚਾਰਾ ਬੈਠਾ ਸਾਰਾ ਸਿੱਖਾਂ ਦੇ ਬੈਠਾ।
ਬਿਲਕੁਲ
ਹੁਣ ਗੱਲ ਵੀ ਜਿਹੜੀ ਇਹਨਾਂ ਦੀ ਭਾਵਨਾ ਨੂੰ ਠੇਸ ਪਹੁੰਚਦੀ ਹੈ, ਤੁਸੀਂ ਉਹਦਾ ਵੇਖੋ ਵੀ ਤੁਸੀਂ ਉਸ ਭਾਈਚਾਰੇ ਕੋਲ ਜਾ ਕੇ ਕਿਵੇਂ ਉਹਨਾਂ ਨੂੰ ਅਪੀਲ ਕਰਨੀ।
ਜੀ।
ਦੇਖੋ, ਇਹ ਤੁਹਾਡੀ ਅਪੀਲ ਹੋਏਗੀ, ਤੁਹਾਡੇ ਪਿੰਡ ਦੀ ਅਪੀਲ ਵੀ ਤੁਸੀਂ ਉਸ ਭਾਈਚਾਰੇ ਕੋਲ, ਹਰ ਪਿੰਡ ਦੀ ਅਪੀਲ ਨਹੀਂ ਹੈਗੀ। ਮੇਰੀ ਗੱਲ ਸੁਣੋ ਤੁਸੀਂ ਇਹ।
ਉਹ ਤਾਂ ਜੀ ਸਰਪੰਚ ਸਾਹਿਬ ਨਾਲ ਗੱਲ ਹੋਈ ਨਾ, ਉਹ ਕਹਿੰਦੇ ਮੇਰੇ ਨਾਲ ਗੱਲ ਹੋਈ ਵੀ ਐ ਨਾ ਕੋਈ ਮਾਹੌਲ ਨਹੀਂ ਖਰਾਬ ਹੁੰਦਾ ਜੀ, ਮੇਰੀ ਜ਼ਿੰਮੇਵਾਰੀ,
ਹਾਂ
ਹਾਂਜੀ
ਹਾਂ ਹਾਂ
ਸਰਪੰਚ ਸਾਹਿਬ ਕਹਿੰਦੇ। ਤੇ ਉਸ ਤੋਂ ਬਾਅਦ ਤਾਂ ਫਿਰ ਹੁਣ ਪਿੱਛੇ ਰਹਿ ਹੀ ਨਹੀਂ ਗਏ,
ਹਾਂਜੀ ਹਾਂਜੀ
ਹਾਂ ਤੁਸੀਂ ਜ਼ਿੰਮੇਵਾਰੀ ਲੈਂਦੇ ਜੇ ਵੀ ਆਹ ਨਹੀਂ ਕੰਮ ਕਰਨਾ, ਵੀ ਤੁਸੀਂ ਆਦੇ ਉਸ ਉਹਨਾਂ ਕਰੋ ਭਾਈਚਾਰੇ ਨੂੰ ਵੀ ਜੋ ਤੁਹਾਡੇ ਆਖੇ ਲੱਗਦੇ ਨੇ, ਵੀ ਠੀਕ ਨਾ?
ਸਰਪੰਚ ਸਾਹਿਬ ਨੇ ਜ਼ਿੰਮੇਵਾਰੀ ਜੋ ਲੈ ਲਈ ਜੀ।
ਉਹ ਤਾਂ ਐਕਚੁਅਲੀ ਜੇ ਕੋਈ ਇਹਨਾਂ ਦੇ ਵਿੱਚ ਮੁੰਡਾ ਖੜਾ ਵੀ ਹੈ ਯਾਰ, ਜੇ ਕੋਈ ਕ੍ਰਿਸਚਨਾਂ ਦਾ ਹੈਗਾ ਤੇ ਤੁਸੀਂ ਆਪਦੇ ਬੇਸ ਤੇ ਉਹਨਾਂ ਨੂੰ ਕਹਿ ਲਓ।
ਕੱਲ ਨੂੰ।
ਅਸੀਂ ਦੇਖੋ ਆ ਬਾਬਾ ਜੀ ਖੜੇ ਆ, ਮੈਂ ਤੁਹਾਨੂੰ ਰਿਕੁਐਸਟ ਕਰਦਾ, ਸਾਡਾ ਸਿੱਖ ਭਾਈਚਾਰਾ ਹਨਾ, ਵੀ ਸਾਡਾ ਕੋਈ ਸਿੱਖਾਂ ਦਾ ਬੰਦਾ ਨਹੀਂ ਕੋਈ ਬੋਲੂਗਾ, ਪਰ ਜੇ ਉਹ ਫੇਰ ਵੀ ਯਾਰ ਜੇ ਸਿਰ ਆ ਕੇ ਹਨਾ ਆਪਾਂ ਨੂੰ ਕਰਦੇ ਆ, ਜੇ ਕੋਈ ਘਰੇ ਆ ਕੇ ਆਪਾਂ ਨੂੰ ਇਦਾਂ ਗੱਲ ਕਰਦਾ, ਫੇਰ ਯਾਰ ਵੀ ਔਖਾ ਹੋ ਜਾਂਦਾ।
ਜੇ ਕੋਈ ਹੋਰ ਬੋਲੂਗਾ ਫਿਰ ਉਹਦੀ ਤਾਂ ਕੀ ਜ਼ਿੰਮੇਵਾਰੀ ਆ ਸਰ? ਜੇ ਕੋਈ ਇੱਥੇ ਬੋਲੂ ਤਾਂ ਆਪਾਂ ਤਾਂ ਉਹਨੂੰ ਵੀ ਕਹਿ ਸਕਦੇ ਆ ਨਾ ਜੀ।
ਆਪਣੇ ਪਿੰਡ ਦੇ ਵਿੱਚ ਕੋਈ ਇਦਾਂ ਦੀ ਸ਼ਰਾਰਤਬਾਜ਼ੀ ਨਾ ਹੋਵੇ, ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਹੁੰਦੀ ਜੇ ਕੋਈ ਹੁੰਦੀ ਵੀ ਆ ਫਿਰ ਆਪਾਂ ਹੁਣ ਜ਼ਿੰਮੇਵਾਰ ਬੰਦਾ ਉਹਨਾਂ ਨੂੰ ਦੱਸਦੀ ਹੈ ਗੱਲ,
ਚਲੋ ਆਪਣੇ ਪਿੰਡਾਂ 'ਚ ਨਾ ਆਉਣ ਜੀ, ਡੀਜੇ ਨਾ ਲਾਉਣ ਹਨਾ।
ਹੂੰ
ਠੀਕ ਨੀ? ਹੁਣ ਚਾਚੀ ਤੁਸੀਂ ਖੜੇ ਆ ਮੈਂਬਰ ਪੰਚਾਇਤ ਤੋਂ, ਆਪਣਾ ਤਾਂ ਫਰਜ਼ ਇਹੀ ਬਣਦਾ ਕਿ ਪਿੰਡ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ
ਤੁਸੀਂ ਸਵੇਰੇ ਮਤਾ ਪਵਾ ਦਿਓ ਜੀ ਉਹਨਾਂ ਦਾ, ਮਤਾ ਪਵਾ ਕੇ ਅਨਾਉਂਸਮੈਂਟ ਕਰਵਾ ਦਿਓ
ਹਾਂ, ਐਵੇਂ ਕਰਾਂਗੇ, ਸਵੇਰੇ ਕਰਾਂਗੇ।
ਸ਼ਰਾਰਤੀ ਅਨਸਰ ਕੋਈ ਵੀ।
ਵੀ ਸਾ ਤਿੰਨਾਂ ਪੰਚਾਇਤਾਂ
ਇਹ ਕਹਿੰਦੇ ਨਾ ਵੀ ਅੱਜ ਆਉਣਾ ਸੁਬਾਹ ਉਹਨਾਂ ਨੇ,
ਸਵੇਰੇ ਨੀ ਨਾ, ਰਾਤ ਦਾ ਟਾਈਮ ਆ
ਤਿੰਨਾਂ ਨੇ ਜੀ।
ਅੱਜ ਰਾਤ ਨੂੰ
ਯਾਰ।
ਅੱਜ
ਗੱਲ ਤਾਂ ਰਾਤ ਨੂੰ
ਆਉਣਾ ਤਿੰਨ ਵਜੇ ਜੀ,
ਰਾਤ ਨੂੰ ਆਉਣਾ ਹੈ।
ਗਿਆਰਾਂ ਵਜੇ ਜਾਂਦੇ ਹੁੰਦੇ ਆ,
ਦੋ ਵਜੇ ਤਿੰਨ ਵਜੇ।
ਤੇ ਫਿਰ ਹੁਣ ਮਤਾ ਤਾਂ ਤੜਕੇ ਹੀ ਪਊਗਾ, ਹੁਣ ਸਾਰੇ ਮੈਂਬਰ ਪੰਚਾਇਤ ਇਕੱਠੇ ਕਰਾਂਗੇ।
ਬਾਰਾਂ ਵਜੇ ਦਿਨ ਚੜ੍ਹਨਾ। ਗੱਲ ਤਾਂ ਇਹ ਆ, ਉਹ ਕਹਿੰਦਾ ਆਵਾਜ਼ ਹੁਣ ਦਵਾਓ, ਦਵਾਉਣ ਦਾ ਤਾਂ ਹੁਣ ਫਾਇਦਾ, ਕੱਲ ਨੂੰ ਦਵਾਉਣ ਦਾ ਕੀ ਫਾਇਦਾ?
ਜੇ ਆਉਂਦੇ ਬਾਈ ਜੀ, ਜੇ ਆਉਂਦੇ ਆ ਯਾਰ ਪਿੰਡ ਵਾਲਿਆਂ ਦੀ ਜ਼ਮੀਰ ਮਰੀ ਆ ਬਸ।
ਕੱਲ ਨੂੰ ਤਾਂ ਪ੍ਰੋਗਰਾਮ ਹੀ ਕਰ ਲੈਣਾ, ਕੱਲ ਨੂੰ ਤਾਂ ਪ੍ਰੋਗਰਾਮ ਆ, ਕੱਲ ਨੂੰ ਤਾਂ ਕਰ ਹੀ ਲੈਣਾ।
ਅਸੀਂ ਸਤਿਕਾਰ ਕਰਦੇ ਆ, ਅਸੀਂ ਸਤਿਕਾਰ ਯਿਸੂ ਮਸੀਹ ਦਾ ਵੀ ਕਰਦੇ ਆ ਤੇ ਅਸੀਂ ਸਰਸੇ ਵਾਲਿਆਂ ਦਾ ਵੀ ਕਰਦੇ ਆ।
ਗੱਲ ਤਾਂ ਇਹ ਆ।
ਅਸੀਂ ਅੱਜ ਤੱਕ ਕਿਸੇ ਨੂੰ ਮਾੜਾ ਕਿਹਾ ਨਹੀਂ, ਪਰ ਜੇ ਸਾਡੇ ਸ਼ਹੀਦੀ ਦਿਨਾਂ 'ਚ ਜੇ ਕੋਈ ਡੀਜੇ ਲਾਊਗਾ, ਅਸੀਂ ਸਾਨੂੰ ਤਾਂ ਠੇਸ ਪਹੁੰਚੂਗੀ ਸਾਡੇ।
ਉਹ ਤਾਂ ਕਹਿੰਦਾ ਮੇਰੀ ਗੱਲ ਹੋਈ ਵੀ ਆ ਯਾਰ, ਸੀਪਾ ਕਹਿੰਦਾ ਸੀਪਾ ਕਹਿੰਦਾ ਕਿ ਨਹੀਂ ਕੋਈ ਆਉਂਦਾ। ਨਹੀਂ, ਜੇ ਜੇ ਮੰਨ ਕੇ ਚਲੋ ਤੜਕੇ ਕਈ ਵਾਰੀ ਸਵੇਰੇ ਵੀ ਆ ਜਾਂਦੇ ਆ ਤੇ ਇਦਾਂ ਦੀ ਕੋਈ ਪਿੰਡ ਦੇ ਵਿੱਚ ਕੋਈ ਲੜਾਈ ਝਗੜਾ ਹੁੰਦਾ ਤੇ ਫਿਰ ਯਾਰ ਕੋਈ ਮੈਟਰ ਨਾ ਬਣ ਜੇ। ਮੈਂ ਇਹੀ ਕਰਕੇ ਕਹਿੰਦਾ ਸੀ, ਮੈਨੂੰ ਤਾਂ ਹੁਣ ਪਤਾ ਲੱਗਾ, ਮੈਂ ਹੁਣ ਉੱਠ ਕੇ ਆਇਆ ਵੀ ਯਾਰ ਮਾਹੌਲ ਨਾ ਖਰਾਬ ਹੋ ਜੇ ਪਿੰਡ 'ਚ ਕੋਈ ਇਦਾਂ ਦਾ ਹਨਾ। ਓਕੇ ਹਾਂ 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 ਮੈਂ ਮਨਪ੍ਰੀਤ ਨੂੰ ਵੀ ਸਮਝਾਇਆ, ਮੈਂ ਕਿਹਾ ਵੀ ਇਦਾਂ ਕਰਕੇ ਵੀ ਆਪਾਂ ਸਰਪੰਚਾਂ ਦੇ ਨੌਲੇਜ 'ਚ ਲੈ ਕੇ ਆਉਣੇ ਆ। ਇੱਕ ਨੰਬਰ ਪੱਕੇ ਨੂੰ ਵੀ, ਆਪਣੇ ਮਲਕੀਤ ਨੂੰ ਵੀ ਤੁਸੀਂ ਕਹਿ ਦਿਓ, ਚਾਰ ਨੰਬਰ ਵੀ ਪੱਕੇ ਦੇ ਵਿੱਚ ਇੱਥੇ ਮੁੰਡਿਆਂ ਨੂੰ ਕਹਿ ਦਿੰਦੇ ਆ, ਤੇ ਸੇਵਕ ਸਰਪੰਚ ਨੂੰ ਵੀ ਕਹਿ ਦਿੰਦੇ ਵੀ ਆਪਾਂ ਇਸ ਜਿਹੜਾ ਹਰ ਇੱਕ ਜ਼ਿੰਮੇਵਾਰ ਦੇ ਨੌਲੇਜ 'ਚ ਆ ਜੇ ਗੱਲ। ਕੱਲ ਨੂੰ ਬੰਦਾ ਇਹ ਹੁੰਦਾ ਵੀ ਅਗਲਾ ਕਹਿੰਦਾ ਯਾਰ ਸਾਨੂੰ ਤੁਸੀਂ ਦੱਸ ਦੇਣਾ ਸੀ ਹਨਾ, ਵੀ ਪਿੰਡ 'ਚ ਕੋਈ ਵੀ ਬੰਦਾ ਸ਼ਰਾਰਤੀ, ਕੋਈ ਵੀ ਬੰਦਾ ਸ਼ਰਾਰਤ ਕਰ ਜੇ, ਸ਼ਰਾਰਤੀ ਅਨਸਰ, ਤੋਂ ਸਾਰੇ ਪਿੰਡ ਨੂੰ ਮੁੜ ਕੇ ਗੱਲ ਭੁਗਤਣੀ ਪੈਂਦੀ ਆ। ਅੱਗੇ ਦੇਖਿਆ ਆਪਾਂ ਉਦੋਂ ਜਦੋਂ ਡੇਰਾ ਪ੍ਰੇਮੀਆਂ ਨਾਲ ਹੋਇਆ ਸੀ ਮੈਟਰ, ਬਹੁਤ ਔਖਾ ਮੁੜ ਕੇ ਇਹ ਚੀਜ਼ ਤੇ ਆਪਾਂ ਕਾਬੂ ਕੀਤਾ ਸੀ। ਤੇ ਇਹ ਕਿਰਪਾ ਕਰਕੇ ਆਪਾਂ ਇਹ ਚੀਜ਼ ਪਿੰਡ ਦੇ ਵਿੱਚ ਨਾ ਆਪਸ ਵਿੱਚ ਭਾਈਚਾਰਾ ਸਾਂਝ ਬਣਾ ਕੇ ਰੱਖੀਏ। ਸਾਰਿਆਂ ਨੂੰ ਹੀ ਆਪਾਂ ਕਹਿੰਦੇ ਆ, ਕੋਈ ਵੀ ਬੰਦਾ ਕਿਸੇ ਵੀ ਧਰਮ ਦੇ ਵਿੱਚ ਆ, ਆਪੋ ਆਪਣੇ ਤਰੀਕੇ ਦੇ ਨਾਲ ਆਪਾਂ ਉਹਨੂੰ ਹਨਾ ਕਰੀਏ ਗੱਲ। ਤੇ ਵੀ ਇਹ ਇਹਨਾਂ ਗੱਲ ਕਰ ਪੈਰਾ ਵੈਲੂਏਸ਼ਨ ਨਾ ਹਨਾ। ਹਾਂ, ਰਾਤ ਨੂੰ ਤਾਂ ਨਹੀਂ ਕਿਸੇ ਤਰ੍ਹਾਂ ਦੀ ਕੋਈ ਸ਼ਰਾਰਤਬਾਜ਼ੀ ਹੁੰਦੀ ਮੁੜ ਕੇ, ਇਹੀ ਚੀਜ਼ ਦਾ ਡਰ, ਹੋਰ ਨਹੀਂ ਕੋਈ ਗੱਲ ਯਾਰ।